ਮਾਨਸਾ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਹਜੇ ਸਵੇਰ ਦਾ ਹੀ ਸਮਾਂ ਸੀ, ਸੂਰਜ ਨਿਕਲਿਆ ਨਹੀਂ ਸੀ ਕਿ ਇੱਕ ਘਰ ਦੇ ਵਿੱਚੋਂ ਰੋਣ ਦੀਆਂ ਉੱਚੀ ਉੱਚੀ ਆਵਾਜ਼ਾਂ ਨੇ ਅੱਧਾ ਪਿੰਡ ਜਗਾ ਦਿੱਤਾ। ਹਾਏ, ਕੀ ਹੋ ਗਿਆ ਇਹਨਾਂ ਨੂੰ? ਸਵੇਰੇ ਸਵੇਰੇ ਰੌਲਾ ਕਿਉਂ ਪਾਇਆ ਹੈ? ਜਿਹੜੇ ਪੜੋਸੀ ਹਨ, ਇੱਕਦਮ ਜਾ ਕੇ ਸਰਪੰਚਾਂ ਦੇ ਘਰੇ ਦੇਖਦੇ ਹਨ ਵੀ ਇਹਨਾਂ ਦਾ ਤਾਂ ਬਜ਼ੁਰਗ ਪੂਰਾ ਹੋ ਗਿਆ ਹੈ, ਚੜ੍ਹਾਈ ਕਰ ਗਿਆ ਹੈ ਰਾਤ ਨੂੰ, ਤਾਂ ਹੀ ਕਰਕੇ ਸ਼ਾਇਦ ਨੂੰਹਾਂ ਵਿਲਾਪ ਕਰਦੀਆਂ ਹਨ। ਇੱਕ ਸੌ ਪੱਚੀ ਕਿੱਲੇ ਜ਼ਮੀਨ ਦਾ ਮਾਲਕ, ਸਰਪੰਚਾਂ ਦੇ ਘਰ ਦਾ ਬਜ਼ੁਰਗ ਅੱਜ ਚੜ੍ਹਾਈ ਕਰ ਗਿਆ ਹੈ। ਸਾਰਾ ਪਿੰਡ ਇਕੱਠਾ ਹੁੰਦਾ ਹੈ, ਰਿਸ਼ਤੇਦਾਰ ਸਭ ਬੁਲਾਏ ਜਾਂਦੇ ਹਨ ਅਤੇ ਬਾਪੂ ਦਾ ਪੂਰੇ ਰਿਵਾਜਾਂ ਨਾਲ, ਸਤਿਕਾਰ ਨਾਲ ਅੰਤਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਲੇਕਿਨ ਇਸ ਸਾਰੇ ਰੋਸ ਵਿਲਾਪ ਦੇ ਪਿੱਛੇ ਲੁਕਿਆ ਸੀ ਇੱਕ ਗੂੜ੍ਹਾ ਸੱਚ, ਸੱਚ ਜੋ ਕਿ ਇੱਕ ਸੰਦੂਕ ਦੇ ਵਿੱਚ ਬੰਦ ਸੀ, ਜਿਸ ਦਾ ਨੂੰਹਾਂ ਨੂੰ ਕਿੰਨੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਵੀ ਕਦੋਂ ਬਾਪੂ ਪੂਰਾ ਹੋਵੇ, ਕਦੋਂ ਉਸ ਦੇ ਸੰਦੂਕ ਦੇ ਵਿੱਚ ਝਾਕ ਕੇ ਦੇਖੀਏ। ਲੇਕਿਨ ਅੱਜ ਸ਼ਾਮ ਨੂੰ ਚੋਰੀ ਛੁਪੇ ਜਦੋਂ ਸੰਦੂਕ ਦਾ ਜਿੰਦਰਾ ਭੰਨਿਆ ਨਾ, ਆਖਿਰਕਾਰ ਐਸਾ ਕੀ ਹੈ ਵਿੱਚ? ਲੇਕਿਨ ਜਿਵੇਂ ਹੀ ਸੰਦੂਕ ਖੋਲ੍ਹਿਆ ਨਾ, ਤਾਂ ਵਿੱਚੋਂ ਕੁਝ ਅਜਿਹਾ ਨਿਕਲ ਗਿਆ ਕਿ ਨੂੰਹਾਂ ਸ਼ਰਮ ਦੀਆਂ ਮਾਰੀਆਂ ਤਾਹਾਂ ਮਾਰਦੀਆਂ ਬਾਹਰ ਨੂੰ ਭੱਜ ਗਈਆਂ। ਸਾਰੇ ਦੇਖਣ ਲੱਗ ਪਏ, ਆਖਿਰਕਾਰ ਅਜਿਹਾ ਕੀ ਹੋ ਗਿਆ ਇੱਕਦਮ, ਵੀ ਐਸਾ ਕੀ ਸੀ ਉਸ ਸੰਦੂਕ ਦੇ ਵਿੱਚ ਜਿਸ ਨੂੰ ਦੇਖ ਕੇ ਨੂੰਹਾਂ ਮੂੰਹ ਤੇ ਚੁੰਨੀ ਲੈ ਕੇ ਬਾਹਰ ਭੱਜ ਗਈਆਂ। ਹਾਂਜੀ, ਖੋਲਾਂਗੇ ਜੀ ਇਹ ਭੇਤ, ਦੱਸਾਂਗੇ ਜੀ ਪੂਰੀ video ਦੇ ਵਿੱਚ। ਬੇਨਤੀ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਸਰਦਾਰ ਗੁਰਜੰਟ ਸਿੰਘ ਬਰਾੜ, ਜੋ ਕਿ ਪਿੰਡ ਦਾ ਕਿਸੇ ਸਮੇਂ ਸਰਪੰਚ ਹੋਇਆ ਕਰਦਾ ਸੀ, ਹੁਣ ਉਸ ਦੀ ਉਮਰ ਢਲ ਰਹੀ ਹੈ। ਪਿੰਡ ਦੇ ਤਿੰਨ ਵਾਰ ਦਾ ਸਰਪੰਚ ਹੁਣ ਆਪਣੀ ਮੁੱਛਾਂ ਨੂੰ ਨਹੀਂ ਸੰਭਾਲਦਾ, ਹੁਣ ਬਸ ਮੰਜੇ ਤੇ ਪਿਆ ਰਹਿੰਦਾ ਹੈ। ਪਿਛਲੇ ਸਾਲ ਉਸ ਦੀ ਪਤਨੀ ਕਰਮਜੀਤ ਕੌਰ ਦੀ ਵੀ ਮੌਤ ਹੋ ਗਈ। ਕਰਮਜੀਤ ਦੇ ਜਾਣ ਮਗਰੋਂ ਗੁਰਜੰਟ ਸਿੰਘ ਇਕੱਲਾ ਪੈ ਗਿਆ। ਉਸ ਦੇ ਚਾਰ ਪੁੱਤਰ ਸਨ, ਚਾਰੋਂ ਦੇ ਚਾਰੋਂ ਵਿਆਹੇ ਸਨ, ਚਾਰੋਂ ਦੇ ਚਾਰੋਂ ਜਵਾਕ ਚੱਲਿਆਂ ਵਾਲੇ ਸਨ। ਸੱਤਰ ਸਾਲ ਦਾ ਹੋ ਕੇ ਗੁਰਜੰਟ ਸਿੰਘ ਸ਼ੂਗਰ ਦਾ ਮਰੀਜ਼ ਹੈ। ਸਾਰਾ ਦਿਨ ਮੰਜੇ ਤੇ ਪਿਆ ਰਹਿੰਦਾ ਹੈ, ਉੱਠਿਆ ਨਹੀਂ ਜਾਂਦਾ, ਹੱਡ ਗੋਡੇ ਕੰਮ ਨਹੀਂ ਕਰਦੇ। ਬਹੁਤ ਪੈਸਾ ਕਮਾਇਆ ਹੈ ਜ਼ਮਾਨੇ ਦੇ ਵਿੱਚ, ਪੰਜਾਹ ਕਿੱਲੇ ਹੁੰਦੇ ਸਨ, ਉਸ ਤੋਂ ਇੱਕ ਸੌ ਪੱਚੀ ਕਿੱਲੇ ਜ਼ਮੀਨ ਬਣਾਈ ਹੈ। ਕਦੋਂ, ਕਿੱਥੇ ਅਤੇ ਕਿਵੇਂ ਕੋਈ ਮਸਲਾ ਹੱਲ ਕਰਨਾ ਹੈ, ਹਜੇ ਵੀ ਲੋਕ ਮੰਜੇ ਤੇ ਪਏ ਗੁਰਜੰਟ ਸਿੰਘ ਤੋਂ ਸਲਾਹਾਂ ਲੈਂਦੇ ਹਨ।
ਪੂਰਾ ਰਾਜਨੀਤੀ ਦਾ ਚੌੜ ਹੈ। ਹਮੇਸ਼ਾ ਜਦੋਂ ਵੀ ਕੋਈ ਇੱਥੋਂ ਦਾ ਐਮ ਐਲ ਏ, ਮੰਤਰੀ ਲੰਘਦਾ ਹੈ, ਗੁਰਜੰਟ ਸਿੰਘ ਦਾ ਆਸ਼ੀਰਵਾਦ ਲਏ ਬਿਨਾਂ ਇੱਥੋਂ ਨਹੀਂ ਜਾਂਦਾ। ਲੇਕਿਨ ਐਸੀ ਪੈਠ ਰੱਖਣ ਵਾਲੇ, ਐਸਾ ਦਬਦਬਾ ਰੱਖਣ ਵਾਲੇ ਗੁਰਜੰਟ ਸਿੰਘ ਦੀ ਘਰ ਦੇ ਵਿੱਚ ਇੱਜ਼ਤ ਬਹੁਤ ਘਟ ਗਈ ਹੈ। ਜਦੋਂ ਤੱਕ ਕਰਮਜੀਤ ਕੌਰ ਜਿਉਂਦੀ ਸੀ, ਉਸਨੇ ਆਪਣੇ ਪੁੱਤਰਾਂ ਨੂੰ, ਆਪਣੀਆਂ ਨੂੰਹਾਂ ਨੂੰ ਬਹੁਤ ਸੰਭਾਲ ਕੇ ਰੱਖਿਆ, ਬਹੁਤ ਤਰੀਕੇ ਨਾਲ ਰੱਖਿਆ ਵੀ ਉਹ ਹਮੇਸ਼ਾ ਸੇਵਾ ਕਰਦੇ ਸਨ ਅਤੇ ਕਦੇ ਵੀ ਜਦੋਂ ਕੋਈ ਵੀ ਨੂੰਹ ਜਿਹੜੀ ਹੈ ਉਹ ਖਾਣਾ ਬਣਾਉਣ ਤੋਂ ਮੁੱਕਰ ਜਾਂਦੀ ਜਾਂ ਕੋਈ ਉਹਨਾਂ ਦੇ ਵਿਚਕਾਰ ਛੋਟੀ ਮੋਟੀ ਨੋਕ ਝੋਕ ਹੋ ਜਾਂਦੀ, ਕਰਮਜੀਤ ਕੌਰ ਆਪ ਆਪਣੇ ਘਰ ਵਾਲੇ ਦਾ ਖਾਣਾ ਬਣਾ ਕੇ ਅਤੇ ਸਤਿਕਾਰ ਨਾਲ ਉਹਨਾਂ ਨੂੰ ਪਿਆਰ ਨਾਲ ਖਵਾਉਂਦੀ। ਲੇਕਿਨ ਉਸਦੇ ਜਾਣ ਮਗਰੋਂ ਹੁਣ ਬਾਪੂ ਨੂੰ ਰੋਟੀ ਪੁੱਛਣ ਵਾਲਾ ਕੋਈ ਨਹੀਂ ਹੈ। ਜਦੋਂ ਸਾਰੇ ਖਾ ਲੈਂਦੇ ਹਨ, ਮੱਝਾਂ ਨੂੰ ਵੀ ਜਦੋਂ ਪੱਠੇ ਪਾ ਲਏ ਜਾਂਦੇ ਹਨ, ਘਰ ਦੇ ਕੁੱਤੇ ਤਾਂ ਖਾ ਲੈਂਦੇ ਹਨ, ਉਸ ਤੋਂ ਬਾਅਦ ਵੀ ਬਾਪੂ ਨੂੰ ਕੋਈ ਨਹੀਂ ਪੁੱਛਦਾ। ਆਪਣੇ ਕੋਨੇ ਵਾਲੇ ਕਮਰੇ ਦੇ ਵਿੱਚ ਬਾਪੂ ਵਿਚਾਰਾ ਇਕੱਲਾ ਬੈਠਾ ਰੱਬ ਨੂੰ ਯਾਦ ਕਰਦਾ ਰਹਿੰਦਾ ਹੈ ਵੀ ਰੱਬਾ, ਮੇਰੇ ਆਹ ਕੀ ਦਿਨ ਦਿਖਾ ਦਿੱਤੇ, ਸਾਰੀ ਉਮਰ ਮੈਂ ਮਿਹਨਤ ਕੀਤੀ, ਤੁਹਾਡੇ ਗੁਰੂ ਘਰਾਂ ਦੇ ਵਿੱਚ ਕਿੰਨਾ ਦਾਨ ਪੁੰਨ ਕੀਤਾ, ਹੋ ਸਕਦਾ ਹੈ ਸ਼ਾਇਦ ਸਰਪੰਚ ਰਹਿੰਦੇ ਹੋਏ ਮੈਂ ਕੋਈ ਗਲਤ ਕੰਮ ਕਰ ਦਿੱਤਾ ਹੋਵੇ ਜਾਂ ਮੈਥੋਂ ਕੁਝ ਗਲਤ ਹੋ ਗਿਆ ਹੋਵੇ, ਲੇਕਿਨ ਆਹ ਸਜ਼ਾ, ਇੰਨੀ ਮਾੜੀ ਸਜ਼ਾ ਵੀ ਆਪਣੇ ਹੀ ਪੁੱਤਰ ਜਿਹੜੇ ਹਨ, ਆਪਣੀਆਂ ਹੀ ਨੂੰਹਾਂ ਰੋਟੀ ਵੀ ਨਾ ਪੁੱਛਣ। ਇਹੀ ਸਿਲਸਿਲਾ ਚੱਲਦਾ ਰਹਿੰਦਾ ਹੈ। ਇੱਕ ਦਿਨ ਅਚਾਨਕ ਸ਼ਾਮ ਦਾ ਵੇਲਾ ਹੈ, ਜਦੋਂ ਚਾਰੇ ਨੂੰਹਾਂ ਜਿਹੜੀਆਂ ਹਨ ਆਪਸ ਦੇ ਵਿੱਚ ਬੈਠ ਕੇ ਗੱਲਾਂ ਕਰ ਰਹੀਆਂ ਹਨ। ਅਚਾਨਕ ਹੀ ਦੇਖਦੀਆਂ ਹਨ ਵੀ ਵਿਹੜੇ ਦੇ ਵਿੱਚ ਬਾਪੂ ਜੀ ਜਿਹੜੇ ਹਨ ਆਪਣੇ ਕਮਰੇ ਦੇ ਵਿੱਚ ਜਾ ਰਹੇ ਹਨ। ਚਾਰਾਂ ਦਾ ਧਿਆਨ ਬਾਪੂ ਵੱਲ ਹੋ ਚੱਲਿਆ ਹੈ। ਗੁਰਜੰਟ ਸਿੰਘ ਜਿਵੇਂ ਹੀ ਆਪਣੇ ਕਮਰੇ ਦੇ ਵਿੱਚ ਗਿਆ ਨਾ, ਗੇਟ ਬੰਦ ਕਰਨਾ ਭੁੱਲ ਗਿਆ ਅਤੇ ਜਿਵੇਂ ਹੀ ਉਸਨੇ ਸੰਦੂਕ ਖੋਲ੍ਹਿਆ ਨਾ, ਤਾਂ ਵਿੱਚੋਂ ਇੱਕ ਸੋਨੇ ਦਾ ਸਿੱਕਾ ਬਾਹਰ ਡਿੱਗ ਪਿਆ, ਨਾਲ ਦੋ ਹਜ਼ਾਰ ਦਾ ਨੋਟ ਵੀ ਉੱਡ ਪਿਆ। ਜਿਵੇਂ ਹੀ ਚਾਰੇ ਨੂੰਹਾਂ ਦੀ ਨਜ਼ਰ ਉਸ ਸੋਨੇ ਦੇ ਸਿੱਕੇ ਅਤੇ ਦੋ ਹਜ਼ਾਰ ਦੇ ਨੋਟ ਤੇ ਪਈ ਨਾ, ਸਾਰੀਆਂ ਦੰਗ ਰਹਿ ਗਈਆਂ। ਬਾਪੂ ਨੇ ਉਸ ਸੰਦੂਕ ਦੇ ਵਿੱਚ ਸ਼ਾਇਦ ਕੋਈ ਵੱਡਾ ਖਜ਼ਾਨਾ ਲੁਕਾਇਆ ਹੈ, ਸ਼ਾਇਦ ਵਿੱਚ ਕੋਈ ਹੈ। ਹੁਣ ਜੋ ਨੂੰਹਾਂ ਬਾਪੂ ਨੂੰ ਪਾਣੀ ਤੱਕ ਨਹੀਂ ਪੁੱਛਦੀਆਂ ਸਨ, ਅਗਲੇ ਦਿਨ ਸਵੇਰੇ ਸਵੇਰੇ ਚਾਰੇ ਦੀਆਂ ਚਾਰੇ ਚਾਰ ਕੱਪ ਚਾਹ ਲੈ ਕੇ ਅਤੇ ਮੰਜੇ ਦੇ ਨਾਲ ਬਿਸਕੁਟ ਲੈ ਕੇ ਖੜੀਆਂ ਸਨ। ਬਾਪੂ ਜੀ ਉੱਠੋ, ਤੁਹਾਡੀ ਚਾਹ ਦਾ ਵੇਲਾ ਹੋ ਗਿਆ, ਆਓ ਅਸੀਂ ਤੁਹਾਡੇ ਲਈ ਗਰਮ ਪਾਣੀ ਕੀਤਾ ਹੈ, ਆਓ ਚੱਲ ਕੇ ਨਹਾ ਲਓ। ਜਿਹੜੀਆਂ ਕਦੇ ਬਾਪੂ ਦੀ ਸਾਰ ਨਹੀਂ ਲੈਂਦੀਆਂ ਸਨ, ਅੱਜ ਇੰਜ ਅੱਗੇ ਪਿੱਛੇ ਘੁੰਮ ਰਹੀਆਂ ਹਨ ਜਿਵੇਂ ਕਿ ਪਤਾ ਨਹੀਂ ਬਾਪੂ ਦੇ ਕੋਲ ਕਿੰਨਾ ਕੁ ਵੱਡਾ ਖਜ਼ਾਨਾ ਹੋਵੇ। ਬਾਪੂ ਵੀ ਦੇਖ ਰਿਹਾ ਹੈ ਅਤੇ ਚਲੋ ਚਾਹ ਪੀਂਦਾ ਹੈ। ਚਾਰਾਂ ਕੱਪਾਂ ਦੇ ਵਿੱਚੋਂ ਚਾਰਾਂ ਦਾ ਮਾਣ ਰੱਖਦਿਆਂ ਹੋਇਆਂ ਇੱਕ ਇੱਕ ਘੁੱਟ ਭਰ ਕੇ ਅਤੇ ਕੱਪ ਜਿਹੜੇ ਹਨ ਆਪਣੇ ਮੰਜੇ ਦੇ ਹੇਠਾਂ ਰੱਖ ਦਿੰਦਾ ਹੈ। ਜਦੋਂ ਕਦੋਂ ਕੱਪ ਜਿਹੜੇ ਸਨ ਬਾਪੂ ਦੇ ਮੰਜੇ ਲਗਭਗ ਦੋ ਦੋ ਦਿਨਾਂ ਤੱਕ ਪਏ ਰਹਿੰਦੇ ਸਨ, ਕੋਈ ਉਸ ਨੂੰ ਚੱਕ ਕੇ ਮਾਂਜਦਾ ਵੀ ਨਹੀਂ ਸੀ, ਉੱਥੇ ਹੀ ਮੱਖੀਆਂ ਖਾਈ ਜਾਂਦੀਆਂ। ਅੱਜ ਤੁਰੰਤ ਹੀ ਅੱਧ ਪੀਏ ਕੱਪ ਜਿਹੜੇ ਹਨ ਉਹ ਚਾਰੇ ਨੂੰਹਾਂ ਜਿਹੜੀਆਂ ਹਨ ਇੰਜ ਚੱਕ ਕੇ ਲੈ ਜਾਂਦੀਆਂ ਹਨ, ਪਤਾ ਨਹੀਂ ਸੋਨੇ ਦੇ ਕੱਪ ਹੋਣ। ਬਾਪੂ ਦੀ ਕਿਸਮਤ ਬਦਲ ਚੁੱਕੀ ਹੈ। ਉਸੇ ਤਰ੍ਹਾਂ ਬਾਪੂ ਉਸੇ ਸ਼ਾਮ ਨੂੰ ਦੁਬਾਰਾ ਟਰੰਕ ਖੋਲ੍ਹਦਾ ਹੈ ਅਤੇ ਉਸੇ ਤਰ੍ਹਾਂ ਵਾਪਸ ਬੰਦ ਕਰਕੇ ਅਤੇ ਉਸ ਦੇ ਉੱਪਰ ਤਾਲਾ ਲਗਾ ਦਿੰਦਾ ਹੈ।
ਹੁਣ ਬਾਪੂ ਨੂੰ ਵੀ ਸਮਝ ਆ ਚੁੱਕੀ ਹੈ ਵੀ ਸਾਰੀ ਖੇਡ ਕੀ ਹੈ, ਵੀ ਨੂੰਹਾਂ ਜਿਹੜੀਆਂ ਹਨ ਉਹਨਾਂ ਦੀ ਨਿਗਾਹ ਇਸ ਟਰੰਕ ਦੇ ਵੱਲ ਹੈ। ਹੁਣ ਬਾਪੂ ਪਹਿਲਾਂ ਨਾਲੋਂ ਵੀ ਵੱਡਾ ਤਾਲਾ ਜਿਹੜਾ ਹੈ ਉਸ ਟਰੰਕ ਦੇ ਉੱਪਰ ਲਗਾ ਦਿੰਦਾ ਹੈ ਵੀ ਕੋਈ ਉਸ ਦੇ ਵਿੱਚ ਝਾਤੀ ਨਾ ਮਾਰੇ, ਅਤੇ ਪੂਰੀ ਨਿਗਾਹ ਰੱਖਦਾ ਹੈ ਵੀ ਇਸ ਨੂੰ ਕੋਈ ਵੀ ਐਵੇਂ ਨਾ ਖੋਲ੍ਹ ਲਵੇ, ਕਿਉਂਕਿ ਇਸ ਨੂੰ ਪਤਾ ਹੈ ਵੀ ਮੇਰੀ ਜਿਹੜੀ ਇੱਜ਼ਤ ਹੈ, ਜਿਹੜੀਆਂ ਮੇਰੀਆਂ ਨੂੰਹਾਂ ਮੇਰੇ ਅੱਗੇ ਪਿੱਛੇ ਘੁੰਮ ਰਹੀਆਂ ਹਨ, ਇਹ ਐਸੇ ਹੀ ਟਰੰਕ ਦਾ ਕਮਾਲ ਹੈ। ਅਤੇ ਬਾਪੂ ਜੀ ਪ੍ਰਭਾਵ ਵਾਸਤੇ ਰੋਜ਼ ਸੌ ਸੌ ਰੁਪਏ ਜਿਹੜਾ ਹੈ ਆਪਣੀਆਂ ਨੂੰਹਾਂ ਨੂੰ ਆਸ਼ੀਰਵਾਦ ਦੇ ਤੌਰ ਤੇ ਦੇ ਦਿੰਦੇ ਹਨ। ਹੁਣ ਸੌ ਸੌ ਰੁਪਏ ਲੈ ਕੇ ਚਾਰੇ ਨੂੰਹਾਂ ਬੜੀਆਂ ਖੁਸ਼ ਹਨ, ਕਹਿੰਦੀਆਂ ਹਨ ਬਾਪੂ ਜੀ ਨੇ ਖਜ਼ਾਨਾ ਹੌਲਾ ਕੀਤਾ ਹੈ। ਅਤੇ ਰੋਜ਼ ਜਿਹੜੇ ਹਨ ਸੌ ਸੌ ਰੁਪਏ ਨੂੰਹਾਂ ਨੂੰ ਦਿੰਦੇ ਦਿੰਦਿਆਂ ਇੱਕ ਦਿਨ ਕਰਕੇ ਬਾਪੂ ਦੇ ਜਿਹੜੇ ਉਸ ਦੇ ਵਿੱਚ ਦਸ ਹਜ਼ਾਰ ਰੁਪਏ ਪਏ ਸਨ, ਸਾਰੇ ਮੁੱਕ ਗਏ ਹਨ। ਹੁਣ ਬਾਪੂ ਦੇ ਵਿਚਾਰੇ ਕੋਲ ਦੇਣ ਵਾਸਤੇ ਕੁਝ ਨਹੀਂ ਹੈ। ਨੂੰਹਾਂ ਤੋਂ ਸੇਵਾ ਵੀ ਬਹੁਤ ਕਰਾੜੀ ਹੈ। ਹੁਣ ਸ਼ਰਮ ਦਾ ਮਾਰਾ ਬਾਪੂ ਕੁਝ ਵੀ ਨਹੀਂ ਦਿੰਦਾ ਅਤੇ ਰੱਬ ਦਾ ਨਾਂ ਲੈਂਦਾ ਹੈ। ਲੇਕਿਨ ਉਸ ਦੀ ਉਮੀਦ ਤੋਂ ਬਿਲਕੁਲ ਉਲਟ ਨੂੰਹਾਂ ਪਹਿਲਾਂ ਨਾਲੋਂ ਜ਼ਿਆਦਾ ਸੇਵਾ ਕਰਦੀਆਂ ਹਨ ਵੀ ਸਾਡੀ ਸੇਵਾ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ, ਤਾਂ ਹੀ ਕਰਕੇ ਬਾਪੂ ਜੀ ਨੇ ਮਾਇਆ ਦੇਣੀ ਬੰਦ ਕਰ ਦਿੱਤੀ ਹੈ। ਨੂੰਹਾਂ ਹੋਰ ਵੱਧ ਚੜ੍ਹ ਕੇ ਸੇਵਾ ਕਰਦੀਆਂ ਹਨ, ਬਾਪੂ ਜੀ ਦਾ ਧਿਆਨ ਰੱਖਦੀਆਂ ਹਨ। ਬਾਪੂ ਬੜਾ ਖੁਸ਼ ਹੈ। ਲੇਕਿਨ ਚਲੋ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ। ਬਾਪੂ ਜੀ ਲੰਬਾ ਸਮਾਂ ਨਹੀਂ ਕੱਢਦੇ, ਸ਼ੂਗਰ ਉਹਨਾਂ ਨੂੰ ਲੈ ਬੈਠਦੀ ਹੈ ਅਤੇ ਬਾਪੂ ਜੀ ਚੜ੍ਹਾਈ ਕਰ ਜਾਂਦੇ ਹਨ। ਐਸੇ ਤਰ੍ਹਾਂ ਹੁਣ ਗੁਰਜੰਟ ਸਿੰਘ ਜਿਹੜੇ ਹਨ ਦੁਨੀਆ ਤੋਂ ਚਲੇ ਗਏ ਹਨ। ਅੱਧੀ ਰਾਤ ਨੂੰ ਉਹਨਾਂ ਦਾ ਅਕਾਲ ਚਲਾਣਾ ਹੋ ਚੁੱਕਿਆ ਹੈ। ਬਾਪੂ ਜੀ ਦੇ ਅਕਾਲ ਚਲਾਣੇ ਦੀ ਜਿਵੇਂ ਹੀ ਨੂੰਹਾਂ ਨੂੰ ਭਿਣਕ ਪਈ, ਸਵੇਰੇ ਉੱਠਦਿਆਂ ਸਾਰ ਇੱਕ ਵਾਰ ਤਾਂ ਉਹਨਾਂ ਦਾ ਮਨ ਕੀਤਾ ਵੀ ਉਸ ਟਰੰਕ ਨੂੰ ਭੰਨ ਲਿਆ ਜਾਵੇ, ਵਿੱਚੋਂ ਜਿਹੜਾ ਬਾਪੂ ਜੀ ਦਾ ਖਜ਼ਾਨਾ ਹੈ ਉਸ ਨੂੰ ਕੱਢ ਲਿਆ ਜਾਵੇ। ਲੇਕਿਨ ਸ਼ਰਮ ਦੀਆਂ ਮਾਰੀਆਂ ਨੇ ਉੱਥੇ ਵਿਲਾਪ ਕਰਨਾ ਸ਼ੁਰੂ ਕਰ ਦਿੱਤਾ। ਪੜੋਸੀ ਜਿਹੜੇ ਹਨ ਉਹ ਵਿਲਾਪ ਨੂੰ ਸੁਣ ਕੇ ਇਕੱਠੇ ਹੋ ਗਏ। ਸ਼ੱਕ ਤਾਂ ਸਭ ਨੂੰ ਪੈ ਗਿਆ ਸੀ ਵੀ ਹੋ ਸਕਦਾ ਹੈ ਇਹਨਾਂ ਦਾ ਬਾਪੂ ਜਿਹੜਾ ਹੈ ਚੜ੍ਹਾਈ ਕਰ ਗਿਆ ਹੋਵੇ। ਉਮਰ ਬਹੁਤ ਸੀ, ਵਿਚਾਰਾ ਬਿਮਾਰ ਰਹਿੰਦਾ ਸੀ ਅਤੇ ਦਵਾਈਆਂ ਖਾਂਦਾ ਸੀ, ਹੋ ਸਕਦਾ ਹੈ ਉਹ ਹੀ ਚੜ੍ਹਾਈ ਕਰ ਗਿਆ ਹੋਵੇ। ਜਿਵੇਂ ਆ ਕੇ ਦੇਖਦੇ ਹਨ, ਉਹਨਾਂ ਦਾ ਸ਼ੱਕ ਜਿਹੜਾ ਹੈ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਹੌਲੀ ਹੌਲੀ ਕਰਦਿਆਂ ਭਾਈ ਸਾਰੇ ਘਰ ਦੇ ਵਿੱਚ ਸੱਤਰ ਵਿੱਚ ਜਾਂਦਾ ਹੈ। ਸਾਰੇ ਘਰ ਦੇ ਵਿੱਚ ਪਿੰਡ ਵਾਲੇ ਆ ਕੇ ਬੈਠਦੇ ਹਨ, ਬਾਪੂ ਜੀ ਦੀਆਂ ਗੱਲਾਂ ਕਰਦੇ ਹਨ। ਜੋ ਵੀ ਨੇੜਲੇ ਦੂਰਲੇ ਰਿਸ਼ਤੇਦਾਰ ਸਨ ਉਹ ਵੀ ਖਬਰ ਮਿਲਦੇ ਸਾਰ ਦੁਪਹਿਰ ਦੇ ਗਿਆਰਾਂ ਬਾਰਾਂ ਵਜੇ ਤੱਕ ਸਭ ਇਕੱਠੇ ਹੋ ਗਏ ਹਨ ਅਤੇ ਸਾਢੇ ਬਾਰਾਂ ਇੱਕ ਵਜੇ ਤਕਰੀਬਨ ਬਾਪੂ ਜੀ ਦਾ ਅੰਤਮ ਸੰਸਕਾਰ ਜਿਹੜਾ ਹੈ ਪਿੰਡ ਦੇ ਹੀ ਸੀਵਿਆਂ ਦੇ ਵਿੱਚ ਕਰ ਦਿੱਤਾ ਜਾਂਦਾ ਹੈ। ਸਾਰੇ ਅਰਦਾਸ ਕਰਦੇ ਹਨ ਅਤੇ ਬਾਪੂ ਜੀ ਦੀ ਆਤਮਿਕ ਸ਼ਾਂਤੀ ਲਈ ਸਾਰੇ ਰੱਬ ਤੋਂ ਦੁਆ ਮੰਗਦੇ ਹਨ, ਗੁਰੂ ਘਰ ਜਾਂਦੇ ਹਨ ਅਤੇ ਹੁਕਮਨਾਮਾ ਸਾਹਿਬ ਲੈ ਕੇ ਵਾਪਸ ਆ ਜਾਂਦੇ ਹਨ। ਐਸੇ ਤਰ੍ਹਾਂ ਚਲੋ ਮਰਿਆਦਾ ਜਿਹੜੀ ਹੈ ਪੂਰੀਆਂ ਹੋ ਜਾਂਦੀਆਂ ਹਨ। ਹੁਣ ਭੋਗ ਵਾਸਤੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਨ ਵੀ ਪੰਜ ਦਿਨ ਬਾਅਦ ਜਿਹੜਾ ਹੈ ਬਾਪੂ ਜੀ ਦੀਆਂ ਪੱਗਾਂ ਹਨ ਅਤੇ ਉਸ ਵਾਸਤੇ ਪਰਸੋਂ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰਾਉਣਾ ਹੈ, ਕਿਉਂਕਿ ਹੋਰ ਵੀ ਸੌ ਤਰ੍ਹਾਂ ਦੇ ਰੀਤੀ ਰਿਵਾਜ ਹਨ। ਬਾਪੂ ਜੀ ਦੇ ਫੁੱਲ ਚੁਗਣੇ ਹਨ ਅਤੇ ਆਪਸ ਦੇ ਵਿੱਚ ਕਈ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਹਨ।
ਬਾਪੂ ਜੀ ਦੇ ਬਾਰੇ ਵੀ ਕਿਵੇਂ ਉਹਨਾਂ ਨੇ ਜਿਉਂਦੇ ਜੀ ਆਪਣੀ ਧਾਕ ਜਮਾਈ, ਪਿੰਡ ਦੇ ਵਿੱਚ ਸਰਪੰਚੀ ਹਾਸਲ ਕੀਤੀ, ਇੱਕ ਵਾਰ ਦੀ ਨਹੀਂ ਸਗੋਂ ਤਿੰਨ ਵਾਰ ਦੀ। ਕਿਵੇਂ ਸਿਰਫ ਪੰਜਾਹ ਕਿੱਲਿਆਂ ਤੋਂ ਬਾਪੂ ਜੀ ਨੇ ਇੱਕ ਸੌ ਪੱਚੀ ਕਿੱਲਾ ਬਣਾਇਆ। ਇੰਨਾ ਹੁੰਦੇ ਸਾਰ ਵੀ ਕਦੇ ਉਹਨਾਂ ਨੇ ਹੰਕਾਰ ਨਹੀਂ ਕੀਤਾ, ਹਮੇਸ਼ਾ ਗੁਰੂ ਘਰ ਨੂੰ ਉੱਚਾ ਸਮਝਿਆ। ਜਦੋਂ ਵੀ ਗੁਰੂ ਘਰ ਦੇ ਵਿੱਚ ਕਿਸੇ ਚੀਜ਼ ਦੀ ਲੋੜ ਹੁੰਦੀ ਨਾ, ਬਾਪੂ ਜੀ ਹਮੇਸ਼ਾ ਅੱਗੇ ਆਉਂਦੇ ਸਨ, ਹਮੇਸ਼ਾ ਮਦਦ ਕਰਦੇ। ਜਦੋਂ ਵੀ ਕਦੇ ਗੁਰੂ ਘਰ ਦੇ ਵਿੱਚ ਲੰਗਰ ਹਾਲ ਬਣਿਆ, ਉਦੋਂ ਵੀ ਉਹਨਾਂ ਨੇ ਸਵਾ ਦੋ ਲੱਖ ਰੁਪਏ ਦੀ, ਜੋ ਕਿ ਉਸ ਸਮੇਂ ਬਹੁਤ ਹੁੰਦਾ ਸੀ, ਉਦੋਂ ਦਾਨ ਪੁੰਨ ਕੀਤਾ। ਅੱਜ ਦੇ ਸਮੇਂ ਵੀ ਸਵਾ ਦੋ ਲੱਖ ਕੋਈ ਘੱਟ ਨਹੀਂ ਹੁੰਦਾ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੇ ਹਨ ਸਾਰੇ ਕਰ ਰਹੇ ਹਨ। ਉੱਥੇ ਪਹੁੰਚੇ ਨੇਤਾ ਲੋਕ, ਆਸ-ਪਾਸ ਦੇ ਪਿੰਡਾਂ ਦੇ ਸਰਪੰਚ, ਐਮ ਐਲ ਏ ਸਾਹਿਬ ਅਤੇ ਕੁਝ ਮੰਤਰੀ ਉੱਥੇ ਬੈਠੇ ਹਨ। ਉਹ ਵੀ ਬਾਪੂ ਜੀ ਦੇ ਬਾਰੇ ਗੱਲਾਂ ਬਾਤਾਂ ਕਰ ਰਹੇ ਹਨ ਵੀ ਬਹੁਤ ਚੰਗੇ ਬੰਦੇ ਸੀ। ਲੇਕਿਨ ਚਲੋ ਸਮਾਂ ਬੀਤਦਾ ਹੈ, ਰਾਤ ਹੋ ਜਾਂਦੀ ਹੈ। ਜਦੋਂ ਲਗਭਗ ਸਾਰੇ ਜਣੇ ਜਾ ਚੁੱਕੇ ਹਨ ਅਤੇ ਕੁਝ ਜਣੇ ਹਨ ਜੋ ਕਰੀਬੀ ਹਨ, ਉਹੀ ਇੱਥੇ ਰੁਕੇ ਹਨ। ਨੂੰਹਾਂ ਮੌਕਾ ਸੰਭਾਲਦੀਆਂ ਹੈ, ਇੱਕ ਤੋਂ ਵੱਧ ਕੇ ਇੱਕ ਸਾਰੀਆਂ ਉਸ ਕਮਰੇ ਵੱਲ ਭੱਜਦੀਆਂ ਹਨ ਜਿੱਥੇ ਬਾਪੂ ਜੀ ਦਾ ਸੰਦੂਕ ਸੀ। ਜਿਵੇਂ ਹੀ ਉਸ ਕਮਰੇ ਵਿੱਚ ਪਹੁੰਚੀਆਂ ਨਾ, ਤਾਂ ਦੇਖਿਆ ਵੀ ਇੱਥੇ ਤਾਂ ਮੋਟਾ ਜਿੰਦਰਾ ਲੱਗਿਆ ਹੈ। ਪਹਿਲਾਂ ਤਾਂ ਸਾਰਾ ਕਮਰਾ ਛਾਣ ਮਾਰਿਆ, ਚਾਬੀ ਨਹੀਂ ਮਿਲੀ। ਸਾਰੀ ਰਾਤ ਉੱਥੇ ਲੱਭਦੇ ਰਹੀਆਂ। ਬਾਪੂ ਜੀ ਨੇ ਪਤਾ ਨਹੀਂ ਚਾਬੀ ਕਿੱਥੇ ਰੱਖੀ, ਪਤਾ ਨਹੀਂ ਬੁੱਢਾ ਨਾਲ ਤਾਂ ਨਹੀਂ ਲੈ ਕੇ ਚਲਾ ਗਿਆ। ਇੱਕ ਨੂੰਹ ਜਿਹੜੀ ਹੈ ਉਹ ਹੱਸਦੀ ਹੈ। ਚਾਰੇ ਹੌਲੀ ਹੌਲੀ ਵੀ ਆਵਾਜ਼ ਬਾਹਰ ਨਾ ਜਾਵੇ ਦੰਦ ਪਾੜਨ ਲੱਗ ਜਾਂਦੀਆਂ ਹਨ ਅਤੇ ਚਲੋ ਬਾਹਰ ਆ ਜਾਂਦੀਆਂ ਹਨ ਵੀ ਇੱਕ ਵਾਰ ਬਾਪੂ ਜੀ ਦੇ ਪੱਗਾਂ ਹੋ ਜਾਣ, ਆਪਾਂ ਜਿਹੜਾ ਜਿੰਦਰਾ ਬਾਅਦ ਚ ਖੋਲਾਂਗੇ। ਐਸੇ ਤਰ੍ਹਾਂ ਬਾਪੂ ਜੀ ਲਈ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਹੈ ਅਤੇ ਪੱਗਾਂ ਵਾਲੇ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਹੋ ਜਾਂਦਾ ਹੈ। ਬਾਪੂ ਜੀ ਦੇ ਨੇੜਲੇ ਰਿਸ਼ਤੇਦਾਰ, ਦੂਰਲੇ ਜਾਣਕਾਰ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕ, ਸਰਪੰਚ, ਨੇਤਾ, ਐਮ ਐਲ ਏ ਸਾਰੇ ਜੋ ਵੀ ਗੁਰਜੰਟ ਸਿੰਘ ਨੂੰ ਜਾਣਦੇ ਸਨ, ਸਾਰੇ ਪਹੁੰਚੇ ਹਨ। ਸਾਰੇ ਬਾਪੂ ਜੀ ਨੂੰ ਨਮਸਕਾਰ ਕਰਦੇ ਹਨ, ਉਹਨਾਂ ਦੀ ਫੋਟੋ ਦੇ ਉੱਪਰ ਗੁਲਾਬ ਭੇਟ ਕਰਦੇ ਹਨ, ਕੀਰਤਨ ਸੁਣਦੇ ਹਨ, ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਸੱਦੇ ਹਨ, ਕਿਉਂਕਿ ਆਸ-ਪਾਸ ਦੇ ਪਿੰਡਾਂ ਦੇ ਲੋਕ ਆਣਗੇ, ਵੱਡੇ ਬੰਦੇ ਆਣਗੇ, ਦਿਖਾਵਾ ਤਾਂ ਜ਼ਰੂਰੀ ਹੈ। ਭਾਵੇਂ ਬਾਪੂ ਦੀ ਸਾਰੀ ਉਮਰ ਕਦਰ ਨਹੀਂ ਕੀਤੀ, ਸਾਰੀ ਉਮਰ ਜਿਸ ਬਾਪੂ ਨੂੰ ਰੋਟੀ ਲਈ ਤਰਸਾਇਆ ਅਤੇ ਲਾਸਟ ਦੇ ਵਿੱਚ ਜਦੋਂ ਸੇਵਾ ਕੀਤੀ, ਉਹ ਵੀ ਸਿਰਫ ਚਾਰ ਪੈਸਿਆਂ ਲਈ, ਜਦੋਂ ਕਿ ਇੰਨਾ ਪੈਸਾ ਉਹਨਾਂ ਦੇ ਕੋਲ ਫਿਰ ਵੀ ਸੀ, ਸਿਰਫ ਚਾਰ ਪੈਸਿਆਂ ਲਈ ਬਾਪੂ ਦੀ ਸੇਵਾ ਕੀਤੀ ਹੈ। ਲੇਕਿਨ ਅੱਜ ਬਾਪੂ ਦੇ ਭੋਗ ਤੇ ਪੈਸਾ ਪਾਣੀ ਵਾਂਗ ਵਹਾ ਰਹੇ ਹਨ। ਚਲੋ ਵਧੀਆ ਗੱਲ ਹੈ, ਬਾਪੂ ਜੀ ਦੇ ਭੋਗ ਤੇ ਕਿਸੇ ਤਰੀਕੇ ਗੁਰਬਾਣੀ ਦਾ ਪਾਠ ਹੋਇਆ ਅਤੇ ਭੋਗ ਪੈਣ ਤੋਂ ਬਾਅਦ ਸਾਰੇ ਜਿਹੜੇ ਹਨ ਆਪੋ ਆਪਣੇ ਘਰ ਚਲੇ ਗਏ। ਸਿਰਫ ਕੁਝ ਨੇੜਲੇ ਰਿਸ਼ਤੇਦਾਰ ਉੱਥੇ ਬੈਠੇ ਹਨ ਵੀ ਕੱਲ੍ਹ ਨੂੰ ਜਿਹੜਾ ਹੈ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਫੁੱਲ ਲੈ ਕੇ ਜਾਣੇ ਹਨ। ਉਸ ਤੋਂ ਪਹਿਲਾਂ ਘਰ ਦੇ ਵਿੱਚ ਸਾਰੇ ਆਰਾਮ ਕਰ ਰਹੇ ਹਨ ਅਤੇ ਸਾਰੀਆਂ ਰਸਮਾਂ ਜਿਹੜੀਆਂ ਹਨ ਉਹ ਪੂਰੀਆਂ ਹੋ ਚੁੱਕੀਆਂ ਹਨ। ਹੁਣ ਰਾਤ ਦਾ ਵੇਲਾ ਹੈ, ਤਕਰੀਬਨ ਦਸ ਵੱਜ ਚੁੱਕੇ ਹਨ, ਸਾਰੇ ਸੌਂ ਚੁੱਕੇ ਹਨ। ਚਾਰੇ ਨੂੰਹਾਂ ਉਸੇ ਤਰ੍ਹਾਂ ਸਕੀਮ ਲਾ ਕੇ ਵਾਪਸ ਉਸ ਕਮਰੇ ਦੇ ਵਿੱਚ ਆਈਆਂ ਹਨ। ਇਸ ਵਾਰ ਉਹਨਾਂ ਚਾਰਾਂ ਦੇ ਘਰ ਵਾਲੇ, ਯਾਨੀ ਕਿ ਬਾਪੂ ਜੀ ਦੇ ਚਾਰ ਪੁੱਤਰ, ਉਹ ਵੀ ਉੱਥੇ ਹਨ। ਸਾਰੇ ਜਣੇ ਦੇਖ ਰਹੇ ਹਨ ਵੀ ਇਸ ਸੰਦੂਕ ਦੇ ਵਿੱਚ ਆਖਰਕਾਰ ਹੈ ਕੀ, ਵੀ ਸਾਡੀਆਂ ਚਾਰੇ ਪਤਨੀਆਂ ਜਿਹੜੀਆਂ ਹਨ ਇਸ ਦੇ ਪਿੱਛੇ ਪਈਆਂ ਹਨ। ਚਲੋ ਹਾਰ ਥੱਕ ਕੇ ਫੈਸਲਾ ਲੈਂਦੇ ਹਨ ਵੀ ਚਾਬੀ ਨਹੀਂ ਲੱਭਦੀ ਫਿਰ ਕੀ ਹੋ ਗਿਆ, ਦੋ ਮਾਰਦੇ ਹਾਂ ਹਥੌੜੇ, ਇਹ ਜਿਹੜਾ ਤਾਲਾ ਹੈ ਇਹ ਤਾਂ ਮਿੰਟਾਂ ਦੇ ਵਿੱਚ ਖਿੱਲਰ ਜਾਵੇਗਾ। ਉਸੇ ਤਰ੍ਹਾਂ ਹੁੰਦਾ ਹੈ, ਹਥੌੜਾ ਲੈ ਕੇ ਪੋਲੀਆਂ ਪੋਲੀਆਂ ਮਾਰਾਂ ਨਾਲ ਉਸ ਨੂੰ ਤੋੜ ਦਿੰਦੇ ਹਨ ਵੀ ਬਾਹਰ ਕਿਤੇ ਆਵਾਜ਼ ਨਾ ਜਾਵੇ ਵੀ ਇਹ ਕੋਈ ਜਿੰਦਰਾ ਭੰਨ ਰਹੇ ਹਨ। ਘਰ ਦੇ ਵਿੱਚ ਹੁਣੇ ਸੱਤਰ ਹਟਿਆ ਹੈ, ਹੁਣੇ ਬਾਪੂ ਦਾ ਭੋਗ ਪਿਆ ਹੈ, ਵੀ ਇਹਨਾਂ ਨੇ ਆਹ ਕੀ ਕੰਮ ਕਰ ਦਿੱਤਾ ਹੈ। ਚਲੋ ਤਾਲਾ ਜਿਹੜਾ ਹੈ ਟੁੱਟ ਚੁੱਕਿਆ ਹੈ। ਜਿਵੇਂ ਹੀ ਸੰਦੂਕ ਖੋਲ੍ਹਿਆ ਨਾ ਤਾਂ ਵਿੱਚੋਂ ਕੁਝ ਪਿੱਤਲ ਦੀਆਂ ਵੰਗਾਂ, ਕੁਝ ਪੁਰਾਣੀਆਂ ਚੂੜੀਆਂ, ਕੁਝ ਪੁਰਾਣੇ ਰੁਮਾਲ, ਕੁਝ ਪੁਰਾਣੇ ਲੰਗੋਟ ਜੋ ਕਿ ਸ਼ਾਇਦ ਕਿਸੇ ਬੱਚੇ ਦੇ ਲੱਗਦੇ ਹਨ। ਦੇਖਦੇ ਸਾਰ ਹੀ ਚਾਰੇ ਪੁੱਤਰਾਂ ਨੂੰ ਆਪਣਾ ਬਚਪਨ ਯਾਦ ਆ ਜਾਂਦਾ ਹੈ ਵੀ ਇਹ ਤਾਂ ਸਾਡੇ ਹਨ, ਮੈਂ ਇਹਨੂੰ ਪਾਇਆ ਕਰਦਾ ਸੀ ਅਤੇ ਬਚਪਨ ਦੇ ਵਿੱਚ ਅਸੀਂ ਇਹਨਾਂ ਨਿੱਕਰਾਂ ਦੇ ਵਿੱਚ ਘੁੰਮਿਆ ਕਰਦੇ ਸਨ। ਬਾਪੂ ਜੀ ਨੇ ਸਾਡੇ ਕੱਪੜੇ ਸੰਭਾਲ ਰੱਖੇ ਹਨ ਅਤੇ ਅਸੀਂ ਬਾਪੂ ਜੀ ਦਾ ਸਤਿਕਾਰ ਵੀ ਨਹੀਂ ਕੀਤਾ। ਚਾਰਾਂ ਦੇ ਅੱਖਾਂ ਦੇ ਵਿੱਚ ਹੰਝੂ ਹਨ, ਲੇਕਿਨ ਸਭ ਤੋਂ ਵੱਧ ਉੱਥੇ ਮਾਤਾ ਜੀ ਦੀ ਫੋਟੋ ਪਈ ਹੈ, ਮਾਤਾ ਕਰਮਜੀਤ ਦੀ, ਜੋ ਕਿ ਬਾਪੂ ਜੀ ਹਮੇਸ਼ਾ ਸ਼ਾਇਦ ਸੰਦੂਕ ਖੋਲ੍ਹ ਕੇ ਇਸ ਦੇ ਵਿੱਚ ਦੇਖਿਆ ਕਰਦੇ ਸਨ। ਨੂੰਹਾਂ ਦੀ ਆਸ ਦੇ ਮੁਤਾਬਕ ਇਸ ਦੇ ਵਿੱਚ ਕੁਝ ਵੀ ਨਹੀਂ ਹੈ, ਨਾ ਕੋਈ ਸੋਨਾ, ਨਾ ਕੋਈ ਚਾਂਦੀ। ਇੱਕ ਹਾਂ ਉਹੀ ਸੋਨੇ ਵਰਗਾ ਦਿਖਣ ਵਾਲਾ ਸਿੱਕਾ ਹੈ, ਉਹ ਵੀ ਨਕਲੀ ਹੈ ਅਤੇ ਹੁਣ ਇਸ ਦੇ ਵਿੱਚ ਨਾ ਕੋਈ ਪੈਸਾ ਹੈ, ਨਾ ਕੋਈ ਧਨ ਦੌਲਤ। ਲੇਕਿਨ ਬਾਪੂ ਜੀ ਦੀ ਰੱਖੀਆਂ ਕੁਝ ਪੁਰਾਣੀਆਂ ਨਿਸ਼ਾਨੀਆਂ ਜ਼ਰੂਰ ਪਈਆਂ ਹਨ, ਜੋ ਕਿ ਸ਼ਾਇਦ ਉਹਨਾਂ ਦੀ ਸਾਰੀ ਉਮਰ ਦੀਆਂ ਧਨ ਦੌਲਤ ਸੀ। ਉਹਨਾਂ ਦੀ ਬਾਹਰਲੀ ਕਮਾਈ ਤਾਂ ਇੱਕ ਸੌ ਪੱਚੀ ਕਿੱਲੇ ਜ਼ਮੀਨ, ਇੰਨਾ ਮੋਟਾ ਧਨ ਦੌਲਤ, ਇੰਨੀ ਇੰਨੀ ਵੱਡੀਆਂ ਕੋਠੀਆਂ, ਕਾਰਾਂ, ਇਹ ਤਾਂ ਸਭ ਨੂੰ ਦਿਖਦੀਆਂ ਸਨ। ਲੇਕਿਨ ਜੋ ਅੰਦਰਲੀ ਦੌਲਤ ਸੀ, ਉਹਨਾਂ ਦਾ ਪਿਆਰ, ਉਹਨਾਂ ਦਾ ਸਤਿਕਾਰ, ਇਹ ਸ਼ਾਇਦ ਉਹ ਆਪਣੇ ਪਿੱਛੇ ਛੱਡ ਕੇ ਚਲੇ ਗਏ ਹਨ, ਜਿਸ ਨੂੰ ਉਹਨਾਂ ਦੇ ਹੀ ਚਾਰ ਪੁੱਤਰਾਂ ਨੇ ਸੰਭਲਿਆ ਨਹੀਂ। ਕਿਸੇ ਨੇ ਨਹੀਂ ਸਮਝਿਆ ਵੀ ਬਾਪੂ ਜੀ ਵੀ ਪਿਆਰ ਭਾਲਦੇ ਸਨ, ਬਾਪੂ ਜੀ ਨੂੰ ਵੀ ਸਤਿਕਾਰ ਚਾਹੀਦਾ ਸੀ। ਉਸੇ ਹੀ ਟਰੰਕ ਦੇ ਵਿੱਚ ਇੱਕ ਚਿੱਠੀ ਵੀ ਪਈ ਹੈ। ਜਿਵੇਂ ਹੀ ਚਿੱਠੀ ਨੂੰ ਖੋਲ੍ਹਿਆ ਨਾ, ਚਾਰੇ ਨੂੰਹਾਂ ਚਿੱਠੀ ਨੂੰ ਚਿੰਬੜ ਗਈਆਂ ਹਨ ਵੀ ਆਖਿਰਕਾਰ ਸ਼ਾਇਦ ਇਸ ਦੇ ਵਿੱਚ ਕੋਈ ਖਜ਼ਾਨੇ ਦਾ ਪਤਾ ਹੋਵੇ। ਜਿਵੇਂ ਹੀ ਉਸ ਚਿੱਠੀ ਨੂੰ ਪੜ੍ਹਿਆ ਅਤੇ ਪੜ੍ਹ ਕੇ ਚਾਰੇ ਜਿਹੜੀਆਂ ਹਨ ਭੁੱਬਾਂ ਮਾਰ ਕੇ ਰੋਣ ਲੱਗ ਪਈਆਂ ਹਨ। ਉਸ ਚਿੱਠੀ ਦੇ ਵਿੱਚ ਲਿਖਿਆ ਸੀ ਵੀ ਕਰਮਜੀਤ ਕੌਰੇ, ਸਾਰੀ ਉਮਰ ਤੂੰ ਮੇਰੀ ਸੇਵਾ ਕੀਤੀ ਅਤੇ ਹਮੇਸ਼ਾ ਆਖਦੀ ਰਹੀ ਵੀ ਤੇਰੇ ਜਾਣ ਤੋਂ ਮਗਰੋਂ ਵੀ ਤੂੰ ਮੇਰਾ ਖਿਆਲ ਰੱਖੇਂਗੀ। ਮੈਂ ਹੱਸਦਾ ਸੀ, ਮਜ਼ਾਕ ਕਰਦਾ ਸੀ, ਸੋਚਦਾ ਸੀ ਵੀ ਬੰਦਾ ਜਾਣ ਮਗਰੋਂ ਕਿਵੇਂ ਕਿਸੇ ਦਾ ਖਿਆਲ ਰੱਖ ਸਕਦਾ ਹੈ, ਲੇਕਿਨ ਸ਼ਾਇਦ ਉਹ ਗੱਲਾਂ ਝੂਠੀਆਂ ਨਹੀਂ ਸੀ। ਅੱਜ ਜਦੋਂ ਤੂੰ ਚਲੀ ਗਈ ਹੈ, ਤੇਰਾ ਇਹ ਟਰੰਕ ਜੋ ਤੇਰੀ ਆਖਰੀ ਨਿਸ਼ਾਨੀ ਹੈ, ਜੋ ਤੇਰੀ ਸ਼ਾਇਦ ਰੂਹ ਹੈ, ਜਿਸ ਦੇ ਵਿੱਚ ਤੇਰੀਆਂ ਰੱਖੀਆਂ ਬਹੁਤ ਨਿਸ਼ਾਨੀਆਂ ਹਨ, ਅੱਜ ਮੇਰੀ ਰਾਖਾ ਬਣ ਚੁੱਕੀਆਂ ਹਨ। ਅੱਜ ਨੂੰਹਾਂ ਨੂੰ ਲੱਗਦਾ ਹੈ ਵੀ ਇਸ ਦੇ ਵਿੱਚ ਕੋਈ ਵੱਡਾ ਖਜ਼ਾਨਾ ਲੁਕਾਇਆ ਹੈ। ਉਹਨਾਂ ਨੂੰ ਲੱਗਦਾ ਹੈ ਵੀ ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ, ਲੇਕਿਨ ਸ਼ਾਇਦ ਇਹ ਤੇਰੀ ਰੂਹ ਹੈ, ਇਹ ਤੇਰਾ ਆਸ਼ੀਰਵਾਦ ਹੈ, ਤੇਰਾ ਪਿਆਰ ਹੈ ਵੀ ਤੇਰੇ ਜਾਣ ਮਗਰੋਂ ਵੀ ਤੇਰਾ ਟਰੰਕ ਮੇਰੀ ਸੇਵਾ ਕਰਵਾ ਰਿਹਾ ਹੈ। ਸੱਚਮੁੱਚ ਤੂੰ ਸੱਚ ਕਹਿੰਦੀ ਸੈਂ ਵੀ ਜਦੋਂ ਤੂੰ ਚਲੀ ਜਾਵੇਂਗੀ ਨਾ, ਜਾਣ ਤੋਂ ਬਾਅਦ ਵੀ ਮੇਰੀ ਸੇਵਾ ਕਰੇਂਗੀ। ਅੱਜ ਦੇਖ ਲੈ, ਮੇਰੀ ਸੇਵਾ ਤੂੰ ਹੀ ਕਰ ਰਹੀ ਹੈ। ਸ਼ਾਇਦ ਇਹ ਤੇਰੀ ਵਜ੍ਹਾ ਨਾਲ ਹੈ, ਤੇਰੇ ਟਰੰਕ ਦੀ ਵਜ੍ਹਾ ਨਾਲ ਹੈ ਵੀ ਅੱਜ ਜੋ ਨੂੰਹਾਂ ਮੈਨੂੰ ਪੁੱਛਦੀਆਂ ਨਹੀਂ ਸਨ, ਜਿਨ੍ਹਾਂ ਨੇ ਕਦੇ ਮੈਨੂੰ ਪਾਣੀ ਦਾ ਗਲਾਸ ਵੀ ਨਹੀਂ ਫੜਾਇਆ, ਮੇਰੇ ਉੱਠਣ ਤੋਂ ਪਹਿਲਾਂ ਮੇਰੇ ਲਈ ਚਾਹ ਲੈ ਕੇ ਮੇਰੀ ਸਰ੍ਹਾਂਦੀ ਖੜ੍ਹ ਜਾਂਦੀਆਂ ਹਨ। ਚਲੋ ਜੇਕਰ ਆਹ ਚਿੱਠੀ ਮੇਰੀਆਂ ਨੂੰਹਾਂ, ਮੇਰੇ ਪੁੱਤਰ ਪੜ੍ਹ ਰਹੇ ਹਨ, ਤਾਂ ਸ਼ਾਇਦ ਮੈਂ ਇਸ ਦੁਨੀਆ ਤੋਂ ਜਾ ਚੁੱਕਿਆ ਹਾਂ, ਸ਼ਾਇਦ ਹੁਣ ਮੈਂ ਇਸ ਦੁਨੀਆ ਦੇ ਵਿੱਚ ਨਹੀਂ ਹਾਂ। ਮੇਰੀ ਦੌਲਤ ਜਿਹੜੀ ਹੈ ਉਹ ਮੇਰੇ ਇੱਕ ਸੌ ਪੱਚੀ ਕਿੱਲਿਆਂ ਦੇ ਵਿੱਚ ਨਹੀਂ ਹੈ, ਨਾ ਹੀ ਮੇਰੀ ਕੋਠੀਆਂ ਕਾਰਾਂ ਦੇ ਵਿੱਚ ਹੈ। ਇਹ ਮੇਰਾ ਪਿਆਰ ਸੀ, ਮੇਰਾ ਸਤਿਕਾਰ ਜੋ ਮੈਂ ਸਾਰੀ ਉਮਰ ਦੇ ਵਿੱਚ ਕਮਾਇਆ, ਇਸ ਨੂੰ ਸੰਭਾਲ ਕੇ ਰੱਖਣਾ, ਕਿਤੇ ਗਵਾ ਨਾ ਦੇਣਾ। ਇੰਨਾ ਕਹਿ ਕੇ ਬਾਪੂ ਜੀ ਜਿਹੜੇ ਹਨ ਉਸ ਖਤ ਨੂੰ ਪੂਰਾ ਕਰ ਦਿੰਦੇ ਹਨ। ਇੰਨਾ ਪੜ੍ਹ ਕੇ ਨੂੰਹਾਂ ਜਿਹੜੀਆਂ ਹਨ ਉਹ ਬਿਲਕੁਲ ਭਾਵੁਕ ਹੋ ਚੁੱਕੀਆਂ ਹਨ, ਅੱਖਾਂ ਦੇ ਵਿੱਚ ਹੰਝੂ ਹੈ ਵੀ ਅਸੀਂ ਸੱਚਮੁੱਚ ਕਿੰਨਾ ਲਾਲਚੀ ਸੀ, ਕਿੰਨਾ ਸਾਡੇ ਮਨ ਦੇ ਵਿੱਚ ਲਾਲਚ ਸੀ, ਕਿੰਨਾ ਅਸੀਂ ਬਿਲਕੁਲ ਲੋਭੀ ਹੋ ਚੁੱਕਿਆ ਸੀ ਵੀ ਇੰਨਾ ਧਨ ਹੁੰਦੇ ਹੋਏ ਵੀ ਅਸੀਂ ਸਿਰਫ ਬਾਪੂ ਜੀ ਦੇ ਕੁਝ ਪੈਸਿਆਂ ਪਿੱਛੇ ਅਸੀਂ ਉਹਨਾਂ ਦੀ ਸੇਵਾ ਕੀਤੀ। ਜੇਕਰ ਅੰਤਮ ਸਮੇਂ ਉਹਨਾਂ ਦੀ ਸੇਵਾ ਵੀ ਕੀਤੀ, ਉਹ ਵੀ ਪੈਸਿਆਂ ਪਿੱਛੇ ਅਸੀਂ ਪਿਆਰ ਨਹੀਂ ਦਿਖਾਇਆ। ਇਹ ਸਾਡਾ ਪਿਆਰ ਨਹੀਂ ਸੀ। ਸਾਰੀਆਂ ਰੋ ਰਹੀਆਂ ਹਨ। ਚਲੋ ਬਾਪੂ ਜੀ ਤਾਂ ਹੁਣ ਜਾ ਚੁੱਕੇ ਹਨ, ਉਹਨਾਂ ਨੂੰ ਵਾਪਸ ਲਿਆਉਣਾ ਸੰਭਵ ਨਹੀਂ ਹੈ, ਲੇਕਿਨ ਦਰਸ਼ਕੋ ਸਾਡੀ ਤੁਹਾਨੂੰ ਬੇਨਤੀ ਹੈ ਵੀ ਆਪਣੇ ਘਰ ਦੇ ਵਿੱਚ ਬਜ਼ੁਰਗਾਂ ਦਾ ਧਿਆਨ ਰੱਖੋ। ਜਦੋਂ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਕਹਾਣੀ ਆਪਸ ਦੇ ਵਿੱਚ ਦੇਖਦੇ ਹੋ, ਉਸ ਨੂੰ ਇਗਨੋਰ ਨਾ ਕਰੋ। ਹਮੇਸ਼ਾ ਵੱਡਿਆਂ ਦਾ ਸਤਿਕਾਰ ਕਰੋ ਅਤੇ ਵੱਡਿਆਂ ਦੇ ਪ੍ਰਤੀ ਹਮੇਸ਼ਾ ਸ਼ਰਧਾ ਭਾਵਨਾ ਰੱਖੋ। ਉਹਨਾਂ ਨੂੰ ਵੀ ਪਿਆਰ ਦੀ ਲੋੜ ਹੈ, ਸਤਿਕਾਰ ਦੀ ਲੋੜ ਹੈ, ਉਹ ਵੀ ਸਾਡੇ ਆਪਣੇ ਹਨ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਤਾਂ video ਨੂੰ ਲਾਈਕ ਕਰ ਦੇਣਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸਾਂਝੀ ਜ਼ਰੂਰ ਕਰ ਦਿਓ ਜੀ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਦਿਓ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।